ਵਾਰਡ ਨੰਬਰ 11 ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਅਨੂ ਚੌਧਰੀ ਦਾ ਵੱਡਾ ਉਪਰਾਲਾ ਵੇਖਣ ਨੂੰ ਮਿਲਿਆ। ਇਲਾਕੇ ਦੇ ਵਿੱਚ ਨਸ਼ਾ ਵੇਚਣ, ਨਸ਼ਾ ਕਰਨ ਵਾਲਿਆਂ ਖਿਲਾਫ ਟੀਮ ਬਣਾਈ ਗਈ ਅਤੇ ਮਾੜੇ ਅਨਸਰਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਫੜਿਆ ਗਿਆ। ਪੁਲਿਸ ਦਾ ਹਵਾਲਾ ਦਿੰਦਿਆਂ ਮਹਾਨਗਰ Ludhiana ਦੇ ਅਧੀਨ ਪੈਂਦੇ ਵਾਰਡ ਨੰਬਰ 11 ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇਲਾਕਾ ਕੌਂਸਲਰ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਖਿਲਾਫ ਕਮਰ ਕਸੀ ਗਈ ਹੈ, ਜਿਸ ਤਹਿਤ ਰੋਜ਼ਾਨਾ ਕੌਂਸਲਰ ਦੇ ਵੱਲੋਂ ਸਵੇਰੇ, ਸ਼ਾਮ, ਰਾਤ ਨੂੰ ਪਹਿਰਾ ਦਿੱਤਾ ਜਾਂਦਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕੌਂਸਲਰ ਨੇ ਦੱਸਿਆ ਹੈ ਕਿ ਹਮੇਸ਼ਾ ਹੀ ਲੋਕਾਂ ਦੀ ਰੱਖਿਆ ਕਰਨ ਵਾਲੀ ਪੰਜਾਬ ਪੁਲਿਸ, ਜੋ ਹਮੇਸ਼ਾ ਹੀ ਚੰਗੇ ਕੰਮਾਂ ਤੋਂ ਜਾਣੀ ਜਾਂਦੀ ਹੈ, ਪਰ ਇਸ ਮੰਦਭਾਗੀ ਗੱਲ ਇਹ ਸਾਹਮਣੇ ਆਈ ਹੈ, ਜਿੱਥੇ ਅਸੀਂ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਹਾਂ, ਉੱਥੇ ਹੀ ਪੁਲਿਸ ਮੁਲਾਜ਼ਮ ਸਾਡੀ ਟੀਮ ਦੇ ਵੱਲੋਂ ਫੜਿਆ ਗਿਆ, ਜੋ ਕਿ ਨਸ਼ਾ ਵੇਚਣ ਜਾਂ ਨਸ਼ਾ ਲੈਣ ਦੇ ਲਈ ਆਇਆ ਸੀ।
ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਅਨੁਜ ਚੌਧਰੀ, ਵਾਰਡ ਨੰਬਰ 11 ਤੋਂ ਸੇਵਾਦਾਰ ਹੈ, ਕੌਂਸਲਰ ਹੈ। ਔਰ ਪਿਛਲੇ ਦਿਨੀ ਸਾਥੀਆਂ ਨੇ ਇੱਕ ਟੀਮ ਬਣਾ ਕੇ, ਵਲੰਟੀਅਰ ਨੇ ਔਰ ਸਾਡੇ ਹਲਕਾ ਈਸਟ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਵਲੰਟੀਅਰ ਦੀ ਇੱਕ ਟੀਮ ਤਿਆਰ ਕਰਕੇ ਤੇ ਐਮਐਲਏ ਸਾਹਿਬ ਦੇ ਦਫ਼ਤਰ ਦੀ ਬੈਕ ਸਾਈਡ ਤੇ ਜਿਹੜਾ ਰੌਲਾ ਪੈਂਦਾ ਹੁੰਦਾ ਸੀਗਾ ਕੁਝ ਸਮੇਂ ਤੋਂ ਵੀ ਇੱਥੇ ਚਿੱਟਾ ਵਿਕਦਾ ਹੈ, ਤੇ ਪ੍ਰਸ਼ਾਸਨ ਨੇ ਵੀ ਉੱਥੇ ਕਾਫੀ ਪਰਚੇ ਦਿੱਤੇ ਆ। ਪ੍ਰਸ਼ਾਸਨ ਨੇ ਕਾਫੀ ਯਾਨੀ ਕਿ ਉੱਥੇ ਜ਼ੋਰ ਲਾ ਕੇ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਇਹ ਦੇਖਿਆ ਕਿ ਇਕੱਲਾ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਇਕੱਲਾ ਐਮਐਲਏ, ਐਮਪੀ ਜਾਂ ਸਰਕਾਰ ਕੁਝ ਨਹੀਂ ਕਰ ਸਕਦੀ। ਇਹਦੇ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਹੱਲਾ ਬੋਲ ਕੇ ਤੇ ਇਹਦੇ ਖਿਲਾਫ ਖੜਾ ਇੱਕ ਮੋਰਚਾ ਕਰਨਾ ਪੈਣਾ ਹੈ, ਫਿਰ ਜਾ ਕੇ ਇਹਨੂੰ ਠੱਲ ਪੈਣੀ ਹੈ। ਔਰ ਅਸੀਂ ਸਾਰੇ ਵਲੰਟੀਅਰ ਸਾਥੀਆਂ ਨੂੰ ਨਾਲ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਮੋਰਚਾ ਖੋਲ ਦਿੱਤਾ ਤੇ ਉੱਥੇ ਹੁਣ ਅਸੀਂ ਚਿੱਟੇ ਨੂੰ ਠੱਲ ਪਾ ਕੇ ਹਟਾਂਗੇ।
ਕਿੰਨੇ ਬੰਦੇ ਟੀਮ ਬਣੀ ਤੋਂ ਕਿੰਨੇ ਤੁਸੀਂ ਜਿਹੜੇ ਬੰਦੇ ਪੁਲਿਸ ਨੂੰ ਫੜਾਏ ਜਾਂ ਕਿੰਨੇ ਬੰਦੇ ਫੜਾਏ?
ਟੀਮ ਇੱਕ ਤਾਂ ਸਾਡੇ ਸਾਥੀ ਕੌਂਸਲਰ ਨੇ ਨਾਲ, ਜਿਵੇਂ ਅਸ਼ਵਨੀ ਸ਼ਰਮਾ ਗੋਬੀ ਜੀ, ਸੁਖਮੇਲ ਗਰੇਵਾਲ ਜੀ, ਤਿੰਨ ਚਾਰ ਅਸੀਂ ਕੌਂਸਲਰ ਨਾਲ ਨੇ ਔਰ ਵਲੰਟੀਅਰ ਸਾਥੀ ਦੀ ਟੀਮ ਹੈ। ਔਰ ਹਰੇਕ ਵਾਰਡ ਦੇ ਵਿੱਚ ਯਾਨੀ ਕਿ 20 20, 25 25 ਬੰਦੇ ਦੀ ਇੱਕ ਟੀਮ ਬਣਾਈ ਹੈ ਵਲੰਟੀਅਰ ਸਾਥੀਆਂ ਦੀ। ਅਸੀਂ ਉੱਥੇ ਉਹ ਟਾਈਮ ਟੂ ਟਾਈਮ ਜਾ ਕੇ ਤੇ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉੱਥੇ ਪਹੁੰਚਦੇ ਹਾਂ ਔਰ ਪਹਿਰਾ ਅਸੀਂ ਰੋਜ਼ ਲਾਉਂਦੇ ਹਾਂ। ਪਹਿਰਾ ਅਸੀਂ 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ ਰੋਜ਼ ਅਸੀਂ, ਸਾਡੀ ਟੀਮ ਪਹਿਰਾ ਲਾਉਂਦੀ ਹੈ। ਔਰ ਜਦੋਂ ਕੋਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉੱਥੇ ਪਹੁੰਚ ਕੇ ਨਾਲ ਪ੍ਰਸ਼ਾਸਨ ਨੂੰ ਬੁਲਾ ਕੇ ਕਾਰਵਾਈ ਕਰਾਉਂਦੇ ਹਾਂ। ਔਰ ਜਿਹੜੇ ਬੰਦੇ ਯਾਨੀ ਕਿ ਪੀਣ ਵਾਲੇ ਆਉਂਦੇ, ਉਹਨਾਂ ਨੂੰ ਵਾਰਨਿੰਗ ਦਿੰਦੇ ਆ, ਉਹਨਾਂ ਨੂੰ ਸਮਝਾਉਂਦੇ ਆ। ਔਰ ਕਈ ਬੰਦੇ ਦੇਖੇ ਮੈਂ, ਮਤਲਬ ਕਿ ਵਾਰਨਿੰਗ ਦੇਣ ਨਾਲ ਯਾਨੀ ਕਿ ਉਹਨਾਂ ਨੂੰ ਫਰਕ ਪਿਆ, ਪਰ ਜੇ ਉਹ ਨਹੀਂ ਹਟਦੇ, ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਹਨਾਂ ਤੋਂ ਕਾਰਵਾਈ ਕਰਾਉਂਦੇ ਆ। ਔਰ ਜਿੱਥੋਂ ਉਹ ਚਿੱਟਾ ਖਰੀਦਦੇ ਆ, ਜਿਵੇਂ ਉਹਨਾਂ ਦੀ ਚੈਨ ਬਣਦੀ ਹੈ, ਉਹਨਾਂ ਨੂੰ ਫੜਾ ਕੇ ਤੇ ਉਹ ਚੈਨ ਦੇ ਤਹਿਤ ਉਹ ਲੋਕਾਂ ਨੂੰ ਅੱਗੇ ਜਿਹੜਾ ਚਿੱਟਾ ਦੇ ਕੇ ਜਾਂਦੇ ਆ, ਉਹ ਵੀ ਫੜ ਹੋਏ ਆ।
ਸਰ, ਉਸ ਦਿਨ ਕੋਈ ਬੰਦਾ ਫੜਿਆ?
ਪਹਿਲੇ ਦਿਨ ਤਕਰੀਬਨ ਚਾਰ ਬੰਦੇ ਫੜ ਹੋਏ ਆ ਔਰ ਦੂਸਰੇ ਦਿਨ ਪੰਜ ਬੰਦੇ ਫੜ ਹੋਏ ਆ ਔਰ ਤੀਸਰੇ ਦਿਨ ਤਕਰੀਬਨ ਚਾਰ ਬੰਦੇ ਫੇਰ ਫੜ ਹੋਏ ਆ। ਔਰ ਅੱਜ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਹੈ ਕਿ ਕਈ ਸਾਡੇ ਜਿਹੜੇ ਮੁਲਾਜ਼ਮ ਭਰਾ ਨੇ, ਪੁਲਿਸ ਮੁਲਾਜ਼ਮ ਭਰਾ ਨੇ, ਕਿਉਂਕਿ ਅੱਜ ਬੜੀ ਮੰਦਭਾਗੀ ਘਟਨਾ ਸਾਡੇ ਸਾਹਮਣੇ ਆਈ ਹੈ। ਇੱਕ ਪੁਲਿਸ ਵਾਲਾ ਹੀ ਯਾਨੀ ਕਿ ਉੱਥੇ ਚਿੱਟਾ ਖਰੀਦਣ ਆਇਆ ਸੀਗਾ ਤੇ ਉਹ ਨਸ਼ਾ ਕਰਦਾ ਹੈ ਤੇ ਲੋਕਾਂ ਨੇ ਜਦੋਂ ਉਹਨੂੰ ਕਾਬੂ ਕੀਤਾ ਤੇ ਮੈਂ ਵੀ ਮੌਕੇ ਤੇ ਗਿਆ ਔਰ ਜਦੋਂ ਅਸੀਂ 7 ਨੰਬਰ ਥਾਣੇ ਗੱਲ ਕੀਤੀ ਏਸੀਪੀ ਸਾਹਿਬ ਨਾਲ ਤੇ ਉਹ ਕਹਿੰਦੇ ਜੀ ਉਹਨਾਂ ਤੇ ਵੀ ਜ਼ਰੂਰ ਕਾਰਵਾਈ ਹੋਊਗੀ ਔਰ ਜੇ ਚਿੱਟੇ ਦੇ ਕੰਮ ਦੇ ਵਿੱਚ ਕੋਈ ਪੁਲਿਸ ਵਾਲਾ ਬੰਦਾ ਇਨਵੋਲਵ ਹੋਇਆ ਤੇ ਉਹਨੂੰ ਵੀ ਸਸਪੈਂਡ ਕਰਾਵਾਂਗੇ, ਬਿਲਕੁਲ ਚਿੱਟੇ ਤੇ ਹੁਣ ਠੱਲ ਪਾ ਕੇ ਹਟਾਂਗੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।